ਹੁਣ ਗੱਲ ਕਰਾਂਗੇ ਪੰਜਾਬ ਅਤੇ Chandigarh ਦੇ ਵਿੱਚ ਵੱਧ ਰਹੇ ਅਵਾਰਾ ਪਸ਼ੂਆਂ ਦੇ ਮਾਮਲੇ ਦੇ ਵਿੱਚ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ ਹੈ। Punjab State Human Rights Commission ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇਸ ਵੇਲੇ ਦੀ ਵੱਡੀ ਖਬਰ ਹੈ, ਬ੍ਰੇਕਿੰਗ ਨਿਊਜ਼ ਹੈ। Punjab State Human Rights Commission ਦਾ ਵੱਡਾ ਐਕਸ਼ਨ, ਪੰਜਾਬ ਅਤੇ Chandigarh ਦੇ ਵਿੱਚ ਵੱਧ ਰਹੇ ਅਵਾਰਾ ਪਸ਼ੂਆਂ ਦੇ ਮਾਮਲੇ ਤੇ ਐਕਸ਼ਨ ਲਿਆ ਗਿਆ ਹੈ। ਐਡਵੋਕੇਟ ਨਵਕਿਰਨ ਸਿੰਘ ਦੀ ਸ਼ਿਕਾਇਤ ਲੋਕਲ ਬਾਡੀਜ਼ ਵਿਭਾਗ ਨੂੰ ਭੇਜਣ ਦੇ ਹੁਕਮ ਨੇ। ਕੇਸ ਦੀ ਅਗਲੀ ਸੁਣਵਾਈ ਤੋਂ ਇੱਕ ਹਫ਼ਤਾ ਪਹਿਲਾਂ ਰਿਪੋਰਟ ਸੌਂਪੀ ਜਾਏ, ਕਮਿਸ਼ਨ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। ਫਿਲਹਾਲ ਅਗਲੀ ਸੁਣਵਾਈ ਅਠਾਈ ਮਾਰਚ ਨੂੰ ਹੋਏਗੀ। Punjab State Human Rights Commission ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਕੇਸ ਦੀ ਅਗਲੀ ਸੁਣਵਾਈ ਇੱਕ ਹਫ਼ਤਾ ਪਹਿਲਾਂ ਰਿਪੋਰਟ ਦਿੱਤੀ ਜਾਏਗੀ। ਅਠਾਈ ਮਾਰਚ ਨੂੰ ਅਗਲੀ ਸੁਣਵਾਈ ਹੋਏਗੀ। ਮਨੋਜ ਜੋਸ਼ੀ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਕੀ ਜਾਣਕਾਰੀ?
ਦੇਖੋ ਗਗਨ, ਆਪਾਂ ਗੱਲ ਕਰੀਏ ਕਾਊ ਸੈਸ ਜਿਹੜਾ ਹੈਗਾ ਪੂਰੇ ਪੰਜਾਬ 'ਚ ਲਿੱਤਾ ਜਾਂਦਾ ਹੈਗਾ ਤੇ ਨਗਰ ਨਿਗਮਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਦਿੱਤਾ ਜਾਣਾ ਹੁੰਦਾ, ਪਰ ਇਹ ਗੱਲ ਆਈ ਕਿ ਉਹਨਾਂ ਨੂੰ ਦਿੱਤਾ ਨਹੀਂ ਜਾ ਰਿਹਾ। ਚਾਹੇ ਉਹ ਚਾਹੇ ਆਪਾਂ ਪੁਰਾਣੀ ਸਰਕਾਰ ਦੀ ਗੱਲ ਕਰੀਏ ਚਾਹੇ ਹੁਣ ਕਰੀਏ, ਕਿ ਕਾਊ ਸੈਸ ਜਿਹੜਾ ਹੈਗਾ ਲਿਆ ਤਾਂ ਜਾ ਰਿਹਾ, ਗੱਡੀਆਂ ਖਰੀਦਣ ਦੇ ਉੱਪਰ ਲਿਆ ਜਾਂਦਾ ਹੈਗਾ, ਹੋਰ ਕਈ ਥਾਵਾਂ ਦੇ ਉੱਪਰ ਲਿਆ ਜਾਂਦਾ ਹੈਗਾ, ਕੋਈ ਵੀ ਆਪਾਂ ਗੱਡੀ ਖਰੀਦਦੇ ਉੱਥੇ ਵੀ ਦੇਣਾ ਪੈਂਦਾ ਹੈਗਾ, ਰਜਿਸਟਰ ਕਰਾਉਣ ਲੱਗੇ ਲਿਆ ਜਾਂਦਾ ਹੈਗਾ, ਪਰ ਇਹ ਮਿਲਦਾ ਨਹੀਂ।
ਹੂੰ
ਤੇ ਉਹਦਾ ਕਾਰਨ ਇਹ ਤਾਂ ਇਹ ਸ਼ਿਕਾਇਤ ਕੀਤੀ ਗਈ ਹੈ ਹਿਊਮਨ ਰਾਈਟਸ, ਕਿਉਂਕਿ ਬਹੁਤ ਸਾਰੇ ਹਾਦਸੇ ਹੁੰਦੇ ਆ ਸੜਕਾਂ 'ਤੇ। ਆਪਾਂ ਕਿਤੇ ਵੀ ਜਾਂਦੇ ਹਾਂ, ਉੱਥੇ ਆਪਾਂ ਨੂੰ ਗਾਵਾਂ ਦਿਖਦੀਆਂ ਨੇ, ਬੱਛੜੇ ਦਿਖਦੇ ਨੇ, ਬੈਲ ਦਿਖਦੇ ਨੇ ਤੇ ਐਕਸੀਡੈਂਟ ਹੁੰਦੇ। ਧੁੰਦਾਂ ਦੇ ਨਾਲ ਸਭ ਤੋਂ ਜ਼ਿਆਦਾ ਜਿਹੜੇ ਖਤਰਨਾਕ ਐਕਸੀਡੈਂਟ ਹੈ ਇਹ ਜਿਹੜੇ ਮਵੇਸ਼ੀ ਹੈ ਇਹਨਾਂ ਕਾਰਨ ਹੁੰਦੇ ਹੈਗੇ ਨੇ। ਤੇ ਇਸ ਨੂੰ ਦੇਖਦੇ ਹੋਏ ਕਿ ਅਗਰ ਕਾਊ ਸੈਸ ਹੈ ਤਾਂ ਉਹ ਸਹੀ ਜਗ੍ਹਾ ਤੇ ਲੱਗੇ, ਸਹੀ ਜਗ੍ਹਾ ਤੇ ਲਗਾ ਕੇ ਸੜਕਾਂ ਨੂੰ ਖਾਲੀ ਰੱਖਿਆ ਜਾਵੇ।
ਜ਼ਾਹਿਰ ਜਗ੍ਹਾ।
ਜਿਹੜੇ ਜਾਨਵਰ ਨੇ ਜਾਂ ਆਪਾਂ ਮਵੇਸ਼ੀ ਹੈਗੇ ਨੇ, ਅਗਰ ਉਹਨਾਂ ਵਾਸਤੇ ਲਿਆ ਗਿਆ ਤਾਂ ਉਹਨਾਂ ਪਰ ਖਰਚ ਹੋਵੇ। ਤੇ ਇਹ ਗੱਲ ਵਾਸਤੇ ਕੀਤਾ ਕਿ ਹੁਣ ਦੇਖੋ ਜਵਾਬ ਕੀ ਆਉਂਦਾ ਹੈਗਾ, ਪਰ ਇਹ ਗੱਲ ਹੈ ਕਿ ਅੱਛੀ ਪਹਿਲ ਹੈਗੀ ਹੈ ਤਾਂ ਕਿ ਜਿਹੜੇ ਜਿੰਨੇ ਵੀ ਸੜਕਾਂ 'ਤੇ ਮਵੇਸ਼ੀ ਘੁੰਮਦੇ ਹੈਗੇ ਆ, ਅਗਰ ਕਾਊ ਸੈਸ ਹੈਗਾ ਤਾਂ ਉਹਨਾਂ ਨੂੰ ਲਗਾ ਕੇ ਉਹਨਾਂ ਨੂੰ ਉਹਨਾਂ ਵਾਸਤੇ ਵਧੀਆ ਬਾੜੇ ਬਣਾਏ ਜਾਣ, ਵਧੀਆ ਗਊਸ਼ਾਲਾ ਬਣਾਈਆਂ ਜਾਣ ਤਾਂ ਕਿ ਉਹ ਰੱਖਿਆ ਜਾਵੇ, ਉਹਨਾਂ ਦਾ ਰੱਖ ਰਖਾਵ ਵਧੀਆ ਤਰੀਕੇ ਨਾਲ ਕੀਤਾ ਜਾ ਸਕੇ। ਜੀ।
ਠੀਕ ਮਨੋਜ, ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।